ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ। ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ। ਹੁਣ ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਵੀ- ਆਪਾਂ ਵੀਡੀਓ ਬਣਾਉਣੀ। ਆਹ ਵੇਖੋ, ਇਧਰ ਪ੍ਰਸ਼ਾਸਨ ਤੇ ਪੁਲਿਸ ਆਹਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆਹ ਵੇਖੋ ਹੁਣ, ਆਹ ਵੇਖੋ ਪੁਲਿਸ ਡਾਂਗਾਂ ਦੇ ਡਾਂਗਾਂ ਮਾਰੀ, ਡਾਂਗਾਂ ਪੁਲਿਸ। ਆ ਵੇਖੋ, ਪੁਲਿਸ ਡਾਂਗ ਸੋਟਾ ਸ਼ੁਰੂ ਕਰਤਾ। ਆਵੇ ਪੁਲਿਸ ਨੇ ਡਾਂਗ ਸੋਟਾ ਕਰਤਾ ਸ਼ੁਰੂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ। ਚਾਰੇ ਥੱਲੇ ਨੂੰ। ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਕਿਉਂਕਿ ਜੋ ਹਾਕਮ ਧਿਰ ਕਰਦੀ ਪਈ ਆ, ਹਾਕਮ ਅੰਨ੍ਹਾ ਵੀ ਏ ਤੇ ਬੋਲਾ ਵੀ ਏ ਤੇ ਹੁਣ ਗੂੰਗਾ ਵੀ ਆ। ਬਿਲਕੁਲ ਕੇਂਦਰ ਦੇ ਅੱਗੇ ਗੋਡੇ ਟੇਕੇ ਆ ਤੇ ਰਲ ਮਿਲ ਕੇ ਖਿਚੜੀ ਪੱਕਦੀ ਪਈ ਆ। ਆ ਜਿਹੜਾ ਬਦਲਾਅ ਵਾਲਾ ਚਾਅ ਸੀ ਪੰਜਾਬ ਦੀ ਧਰਤੀ ਤੇ, ਉਹ ਬੜੇ ਸਾਲਾਂ ਦਾ ਲੱਥ ਗਿਆ ਆ, ਹੁਣ ਤੇ ਬਸ ਮਰ।
ਸਵਾਗਤ ਹੈ ਜੀ, ਤੁਸੀਂ ਜੁੜੇ ਹੋ news punjab di ਚੈਨਲ ਦੇ ਨਾਲ। ਮੈਂ ਹਾਂ ਜਗਰਾਜ ਸਿੰਘ ਗਿੱਲ। ਖਬਰ ਆ ਰਹੀ ਹੈ ਗੁਰਦਾਸਪੁਰ ਤੋਂ, ਜਿੱਥੇ ਨੈਸ਼ਨਲ ਹਾਈਵੇ ਅਥਾਰਟੀ ਤੇ ਕਿਸਾਨਾਂ ਦੀ ਫਸਲ ਜ਼ਬਰਦਸਤੀ ਖਰਾਬ ਕਰਨ ਦਾ ਦੋਸ਼ ਲੱਗ ਰਿਹਾ ਹੈ। ਕਿਸਾਨਾਂ ਤੇ ਪ੍ਰਸ਼ਾਸਨ ਵਿਚਾਲੇ ਇੱਕ ਵਾਰ ਫਿਰ ਭਖਿਆ ਵਿਵਾਦ। ਪੂਰੀ ਘਟਨਾ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਕਿਸਾਨਾਂ ਤੇ ਪ੍ਰਸ਼ਾਸਨ ਖਿਲਾਫ ਇੱਕ ਵਾਰ ਫਿਰ ਮੁੜ ਤੋਂ ਵਿਵਾਦ ਭਖ ਚੁੱਕਿਆ ਹੈ। National Highway Authority of India ਦੇ ਅਧਿਕਾਰੀ ਪੁਲਿਸ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ੍ਰੀ ਹਰਗੋਬਿੰਦਪੁਰ ਨੇੜੇ ਪਿੰਡ ਨੰਗਲ ਝੌਰ ਵਿੱਚ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਲੈਣ ਪਹੁੰਚੇ। ਕਿਸਾਨਾਂ ਦਾ ਦੋਸ਼ ਹੈ ਕਿ ਖੋ ਪੋਕਲੈਨ ਅਤੇ ਹੋਰ ਮਸ਼ੀਨਾਂ ਸਮੇਤ ਕਬਜ਼ਾ ਲੈਣ ਪਹੁੰਚੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨੇ ਉਹਨਾਂ ਦੇ ਖੇਤਾਂ ਵਿੱਚ ਲਗਾਈ ਗਈ ਝੋਨੇ ਦੀ ਫਸਲ ਨੂੰ ਤਬਾਹ ਕਰਨ ਤੋਂ ਬਾਅਦ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਅਤੇ ਜਦੋਂ ਕਿਸਾਨਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਤਾਂ ਪੁਲਿਸ ਵੱਲੋਂ ਉਹਨਾਂ ਤੇ ਲਾਠੀਚਾਰਜ ਕੀਤਾ ਗਿਆ। ਜ਼ਮੀਨ ਮਾਲਕ ਕਿਸਾਨਾਂ ਦਾ ਕਹਿਣਾ ਹੈ ਕਿ ਇੱਥੋਂ ਦੇ ਕਿਸਾਨਾਂ ਨੂੰ ਜ਼ਮੀਨ ਦੇ ਪੈਸੇ ਸਰਕਾਰ ਵੱਲੋਂ ਨਹੀਂ ਦਿੱਤੇ ਗਏ ਹਨ। ਉੱਥੇ ਹੀ ਮੌਕੇ ਤੇ ਵੱਡੀ ਗਿਣਤੀ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਅਤੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਚੌਟਾਲਾ ਵੀ ਮੌਕੇ ਤੇ ਪਹੁੰਚ ਗਏ। ਪੈਸੇ ਦਿੱਤੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਕੇ ਢਾਡੀ ਅਤੇ ਪ੍ਰਸ਼ਾਸਨ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਇਸ ਦੇ ਜ਼ਿੰਮੇਵਾਰ ਆਪ ਹੋਣਗੇ। ਸੋ ਤੁਸੀਂ ਜੁੜੇ ਰਹੋ news punjab di ਚੈਨਲ ਦੇ ਨਾਲ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਦੇ ਕਾਬਲ ਦੇ ਜੰਮਿਆਂ ਨੂੰ ਨਿਤ ਮਹਿਮਾ।
ਜੀ।
ਸਾਨੂੰ ਲੱਗਦਾ ਵਾ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾਂ ਦੇ ਉੱਤੇ ਸੁਰਤ ਨਹੀਂ ਹੈਗੀ। ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ, ਗੁਰਦਾਸਪੁਰ ਦੀ, ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ ਵੀਹ ਬਾਈ ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਦੇ, ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈਗਾ।
ਜੀ।
ਆ ਤਿੰਨ ਚਾਰ ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ।
ਜੀ।
ਉਹਨਾਂ ਕਿਹਾ ਵੀ ਸਾਨੂੰ ਐਪਲੀਕੇਸ਼ਨਾਂ ਦਿਓ, ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਵਾਰਡ ਵਧਾ ਕੇ ਲੈ ਆਉਨੇ ਆ, ਪਰ ਸਾਨੂੰ ਕੰਮ ਕਰਨ ਦਿਓ ਉਹ ਥਾਂ ਦੇ ਉੱਤੇ ਜਿਹੜੇ ਜਿੱਥੇ ਲੋਕਾਂ ਨੇ ਪੈਸੇ ਚੁੱਕ ਲਏ।
ਜੀ। ਜੀ।
ਅਸੀਂ ਮੰਨ ਕੇ ਆਏ ਵੀ ਉੱਥੇ ਕੰਮ ਕਰੋ। ਮੇਰਾ ਖਿਆਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਟੜਾ ਦੀ, ਗੁਰਦਾਸਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੁੱਕ ਕੇ ਉਹ ਪਾਸੇ ਛੱਡੀ, ਉੱਥੇ ਕੰਮ ਕਰੀ ਜਾਓ।
ਜੀ।
ਤੁਸੀਂ ਜਲਦੀ ਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਆ ਤੇ ਉਹਨਾਂ ਦਾ ਜਿਹੜੀਆਂ ਆ ਕੇ ਤੇ ਕਬਜ਼ਾ ਕਰ ਲਓ।
ਜੀ। ਜੀ।
ਹੁਣ ਲੋਕਾਂ ਨੇ ਝੋਨੇ ਲਾਏ, ਖਰਚਾ ਕਰਕੇ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਕਿੱਲੇ ਦੇ ਉੱਤੇ ਤੇ ਖਰਚਾ ਆਉਂਦਾ, ਉਹਨੂੰ ਪੈਸੇ ਵੀ ਨਾ ਮਿਲਣ, ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ, ਤਬਾਹੀ ਕਰਦੇ ਜੇ, ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਦਬਾਅ ਪਾਉਂਦੇ ਜੇ, ਇਹ ਠੀਕ ਨਹੀਂ ਗੇ। ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ, ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐਂ ਲੱਗਦਾ ਡੀਸੀ ਆ, ਆਈਏਐਸ ਅਫਸਰ ਆ, ਇਹ ਗੱਲ ਕੁਤ ਕਰੇ ਉੱਤੇ ਭਗਵੰਤ ਮਾਨ ਨਾਲ, ਇਹ ਗੱਲ ਕਰੇ ਸੈਕਟਰੀ ਨਾਲ, ਸੈਕਟਰੀਏਟ ਦੇ ਵਿੱਚ ਨਿਬੇੜਾ ਕਿਉਂ ਨਹੀਂ ਹੋ ਸਕਦਾ? ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ, ਇਹਨਾਂ ਦੇ ਦਿਮਾਗ ਦੇ ਵਿੱਚ, ਇਹਨਾਂ ਦੇ ਅੰਦਰ ਕੋਈ ਭੈੜ ਆ। ਇਹ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ, ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗੁਰਦਾਸਪੁਰ ਦੇ ਵਿੱਚ ਮਰੇ ਉਦਣ ਭਗਵੰਤ ਮਾਨ ਦੀ ਵੀ ਜਾਤ ਜਾਤ ਖੁੱਲੂਗੀ। ਤੇ ਸਾਨੂੰ ਲੱਗਦਾ ਵੀ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ, ਸਾਨੂੰ ਇਦਾਂ ਲੱਗਦਾ, ਕਿਉਂਕਿ ਜਦੋਂ ਤੁਸੀਂ ਮੰਨ ਲੈਂਦੇ ਜੇ, ਟੇਬਲਾਂ ਦੇ ਉੱਤੇ ਸਾਡੇ ਨਾਲ ਮੰਨਦੇ ਜੇ, ਫਿਰ ਵਾਰ-ਵਾਰ ਫੋਰਸਾਂ ਕਿਉਂ ਚਾੜ੍ਹਦੇ ਜੇ ਤੁਸੀਂ? ਤੇ ਇਹ ਸਾਨੂੰ ਮਨਸ਼ਾ ਇਦਾਂ ਦੀ ਲੱਗਦੀ ਆ। ਅਸੀਂ ਫੈਸਲਾ ਅੱਜ ਕੀਤਾ, ਮਸ਼ੀਨਾਂ ਘੇਰ ਕੇ ਬੈਠੇ ਆ। ਸਾਡਾ ਇਹ ਅਸੀਂ ਮੀਟਿੰਗਾਂ ਲਾਉਣ ਡਏ ਆ, ਇਹੋ ਜਿਹਾ ਕੋਈ ਨਹੀਂ। ਇਹ ਜਦੋਂ ਆਏ ਅਸੀਂ ਮਸ਼ੀਨ ਘੇਰੀ ਆ, ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਧਾ ਦੇ ਜਾਂ ਇੱਥੇ ਸਾਡੇ ਨਾਲ ਵਾਅਦਾ ਕਰੇ ਤੇ ਫੇਰ ਮਸ਼ੀਨ ਛੱਡਾਂਗੇ। ਉਹਨਾਂ ਚਿਰ ਮਸ਼ੀਨਾਂ ਮਸ਼ੀਨਾਂ ਨਹੀਂ ਛੱਡਾਂਗੇ। ਅਸੀਂ ਵੀ ਫੈਸਲਾ ਕਰਕੇ
ਕੀ ਲੱਗਦਾ ਕੀ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ?
ਸਾਨੂੰ ਦਬਾਅ ਨਹੀਂ ਗਾ ਜੀ।
ਜੀ।
ਸਾਨੂੰ ਲੱਗਦਾ ਵੀ ਪੰਜਾਬ ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ, ਪੰਜਾਬ ਸਰਕਾਰ ਦੇ ਨਾਲ ਗੱਲ ਕਰੇ, ਉਹਨਾਂ ਸਟੇਟ ਚਲਾਉਣੀ ਆ ਤੇ ਸਟੇਟ ਇਦਾਂ ਚਲਾਵਾਂਗੇ ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ? ਕੀ ਡੈਮੋਕ੍ਰੇਸੀ ਆ, ਕੀ ਲੋਕਤੰਤਰ ਆ ਵੀ ਧਾੜਾਂ ਦੀਆਂ ਧਾੜਾਂ ਤੁਸੀਂ ਪੁਲਿਸ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੇ। ਪੁਲਿਸ ਨੂੰ ਕੋਈ ਕੰਮ ਨਹੀਂ, ਕਿਸੇ ਨੇ ਹਾਈ ਕੋਰਟ ਜਾਣਾ, ਕਿਸੇ ਨੇ ਕਚਹਿਰੀ 'ਚ ਜਾਣਾ, ਕਿਸੇ ਥਾਣੇਦਾਰ ਦਾ ਕੇਸ ਆ, ਕਿਤੇ ਮਰਡਰ ਹੋ ਗਿਆ ਉਧਰ ਜਾਣਾ, ਇਹਨੂੰ ਸੌ ਸਿਆਪੇ ਅਸੀਂ ਰੋਜ਼ ਵਿਚਰਦੇ ਆ, ਪਰ ਚੁੱਕ ਕੇ ਤੁਸੀਂ ਖੇਤਾਂ 'ਚ ਲਈ ਫਿਰਦੇ ਜੇ। ਜੇ ਭਗਵੰਤ ਮਾਨ ਇਦਾਂ ਸਰਦਾ ਜ਼ਿਲ੍ਹਾ ਗੁਰਦਾਸਪੁਰ ਤੇ ਡੀਸੀ ਦਾ ਇਦਾਂ ਸਰਦਾ ਤੇ ਠੀਕ ਹੈ, ਝੋਕ ਛੱਡੋ, ਅਸੀਂ ਤੇ ਫਿਰ ਘਰਾਂ ਤੋਂ ਉੱਠ ਕੇ ਆ ਜਾ ਕਰਾਂਗੇ, ਤੁਸੀਂ ਤਿਆਰ ਤੁਰ ਹੋ ਕੇ ਵਰਦੀਆਂ ਪਾ ਕੇ ਆਓ, ਫਿਰ ਜੰਗ ਤੁਰੀ ਜਾਊਗੀ। ਪਰ ਅਸੀਂ ਚਾਹੁੰਦੇ ਅਸੀਂ ਉਹ ਕਿਰਤੀ ਲੋਕ ਆ, ਦਲੀਲ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਬੜੋ, ਜੋ ਟੇਬਲ ਤੇ ਗੱਲ ਕਰਦੇ ਜੇ ਤੇ ਅਸੀਂ ਜ਼ਮੀਨਾਂ ਛੱਡ ਦਾਂਗੇ, ਜ਼ਮੀਨਾਂ ਖਾਲੀ ਕਰ ਦਾਂਗੇ, ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ 'ਚ ਆਪਣਾ ਕੰਮ ਕੁਮ ਚਲਾ ਲਓ, ਜਿਹਨਾਂ 'ਚ ਤੁਸੀਂ ਤੁਹਾਡਾ ਵਾਰਡ ਬਣ ਕੇ ਨਹੀਂ ਆਉਂਦਾ ਤੇ ਨਹੀਂ ਉਹਨਾਂ ਚਿਰ ਜ਼ਮੀਨਾਂ ਨਹੀਂ ਛੱਡਾਂਗੇ।
ਅੱਜ ਜਿਸ ਪਿੰਡ 'ਚ ਬਣੇ, ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ?
ਇੱਥੇ ਕੋਈ ਲਗਭਗ ਹੈਗੀ ਆ ਪੱਚੀ ਤੀਹ ਏਕੜ, ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਤੇ ਉਹ ਲਗਾਤਾਰ ਜਿੰਨਾ ਚੁੱਕੇ ਅਸੀਂ ਉੱਥੇ ਕਰਦੇ ਹੀ ਨਹੀਂ ਵੀ ਠੀਕ ਹੈ, ਉੱਥੇ ਆਪਣਾ ਕੰਮ ਕਰੀ ਜਾਓ।
ਜੀ ਜੀ।
ਪੱਚੀ ਤੀਹ ਏਕੜ ਜ਼ਮੀਨ ਆ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ, ਇਸ ਤੋਂ ਅੱਗੇ ਚੀਮਾ ਖੁੱਡੀ ਵੀ ਆ।
ਪੈਸੇ ਨਹੀਂ ਚੁੱਕੇ? ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਨੇ ਚੁੱਕੇ ਨੇ ਉਹਨਾਂ ਨੇ?
ਘੱਟ ਮਿਲਦੇ ਜੀ, ਸਾਡਾ ਰੌਲਾ ਹੀ ਉਹ ਆ। ਇੱਥੇ ਤਾਂ ਗੱਲਾਂ ਬਹੁਤ ਖੁੱਲ੍ਹ ਕੇ ਹੋ ਚੁੱਕੀਆਂ ਜੀ, ਪ੍ਰੈਸ ਮੀਡੀਆ 'ਚ ਵੀ ਚੱਲ ਗਈਆਂ ਵੀ ਉਹ ਵਾਰਡ ਇਹ ਕਹਿੰਦੇ ਰੀਵਾਰਡ ਕਰਾਂਗੇ, ਤੁਸੀਂ ਐਪਲੀਕੇਸ਼ਨ ਦਿਓ।
ਜੀ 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 ਓਕੇ। ਜੀ।
ਮਹੀਨਾ ਮਹੀਨਾ ਕੋਈ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰੀਵਾਰਡ ਕਰਾਓ, ਆਰਬੀਟ੍ਰੇਸ਼ਨ ਤੁਹਾਡਾ ਵਾ, ਕਮਿਸ਼ਨ ਤੁਹਾਡਾ ਵਾ, ਸਰਕਾਰ ਕਰਾ ਸਕਦੀ ਹੈ ਨਿਬੇੜਾ ਕਰਨਾ ਹੋਵੇ। ਸਾਨੂੰ ਲੱਗਦਾ ਵੀ ਸਰਕਾਰ ਸੁਹਿਰਦ ਨਹੀਂ ਗਈ ਮਸਲੇ ਦੇ ਉੱਤੇ, ਤੇ ਸਾਨੂੰ ਲੱਗਦਾ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ ਜਿਹੜੇ ਪਾਸੇ ਨੂੰ ਇਹ ਜ਼ਿਲ੍ਹਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ ਪੰਜਾਬ ਦੀ ਸਰਕਾਰ ਇਹ ਤੁਰੀ ਹੈ, ਸਾਨੂੰ ਐ ਲੱਗਦਾ।
ਇਹ ਪਰ ਏਕੜ ਕੀ ਮੰਗ ਹੈ ਕਿਸਾਨਾਂ ਦੀ ਵੀ?
ਵੇਖੋ, ਸਾਡੀ ਮੰਗ ਤੇ ਹੈਗੀ ਆ ਵੀ ਇੱਕ ਕਰੋੜ ਅਠਾਰਾਂ ਲੱਖ ਦਾ ਅਵਾਰਡ ਹੋਇਆ ਪਹਿਲਾਂ, ਉਹਨਾਂ ਵਾਰਡਾਂ ਨੂੰ ਇਹਨਾਂ ਰੀਵਾਰਡ ਕਰਤਾ, ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਜ਼ ਕਰਦਾ, ਥੱਲੇ ਲੈਣ ਦਾ, ਉਹ ਤੀਹ ਚਾਲੀ ਲੱਖ ਤੇ ਲੈ ਆ।
ਜੀ ਜੀ ਜੀ।
ਜੇ ਤਾਂ ਘਟਾਉਣੇ ਆ ਫੇਰ ਤੇ ਰੀਵਾਰਡ ਹੋ ਜਾਂਦਾ, ਜੇ ਵਧਾਉਣੇ ਆ ਤੇ ਫੇਰ ਨਹੀਂ ਹੁੰਦਾ, ਫੇਰ ਦੇਰੀ ਲੱਗਦੀ ਆ ਜੀ, ਤਰੀਕਾਂ ਪੈਂਦੀਆਂ ਜੀ। ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ, ਪਰ ਸਾਡੀ ਲੌਜਿਕ ਦੇ ਸਾਡਾ ਜਿਹੜਾ ਲੌਜਿਕ ਆ, ਸਾਡੇ ਕੋਲ ਜਿਹੜੀ ਦਲੀਲ ਆ, ਉਹ ਦਲੀਲ ਦੇ ਉੱਤੇ ਅਸੀਂ ਬੈਠੇ ਆਈ ਜੀ ਬਾਰਡਰ ਰੇਂਜ ਦੇ ਨਾਲ ਵੀ, ਨਾਲ ਡੀਸੀ ਵੀ ਬੈਠਾ, ਅਸੀਂ ਬੈਠੇ ਆ ਡੀਸੀ ਦੇ ਨਾਲ, ਇੱਥੇ ਵੀ ਬਹਿੰਦੇ ਰਹੇ ਆ, ਪਰ ਇਹਨਾਂ ਨੇ ਕੋਈ ਵੀ ਅਜੇ ਤੱਕ ਉਹਦਾ ਸਾਰਥਕ ਹੱਲ ਨਹੀਂ ਕੱਢਿਆ। ਤੇ ਕੀ ਇਹਨਾਂ ਦੀ ਮਨਸ਼ਾ ਵਾ ਉਹਦਾ ਸਾਨੂੰ ਪਤਾ ਨਹੀਂ ਲੱਗਦਾ। ਸਾਰਥਕ ਹੱਲ ਕੱਢਣਾ, ਜ਼ਮੀਨਾਂ ਤੋਂ ਪਾਸੇ ਹੋ ਜਾ ਕੇ ਖਾਲੀ ਕਰਦਾ ਆ, ਆਪਦਾ ਕੰਮ ਚਲਾਉ।
ਧੰਨਵਾਦ।